ਧੰਦੇਬਾਜ਼ ਔਰਤਾਂ ਨੇ, ਬਦਚਲਨ ਔਰਤਾਂ ਨੇ ਇੰਸਟਾਗ੍ਰਾਮ ਨੂੰ ਆਪਣਾ ਪ੍ਰਮੋਸ਼ਨ ਕਰਨ ਦਾ ਅੱਡਾ ਬਣਾ ਕੇ ਰੱਖਿਆ ਹੋਇਆ ਏ। ਇਹ ਵੀਡੀਓ ਨੂੰ ਦੇਖ ਲਿਓ ਇੱਕ ਵਾਰੀ ਧਿਆਨ ਦੇ ਨਾਲ।
ਤੇ ਗਾਇਸ, ਤੁਹਾਨੂੰ ਦੱਸਿਆ ਮੈਂ ਬੰਬੇ ਆਈ ਸੀ, ਸਰ ਨਾਲ ਪਈ ਹਾਂ। ਸਰ ਨੇ ਫਾਈਵ ਸਟਾਰ ਹੋਟਲ ਬੁੱਕ ਵੀ ਕੀਤਾ। ਸਰ, ਕਿੱਦਾਂ ਲੱਗਿਆ ਤੁਹਾਨੂੰ?
ਬੜਾ ਮਜ਼ਾ ਆ ਗਿਆ।
ਸਵਾਦ ਆਇਆ ਸੀ?
ਅਰੇ, ਬੜਾ ਸਵਾਦ ਆਇਆ।
ਦੇਖੋ, ਵਧੀਆ ਕਰਦੀ ਆ ਕੰਮ?
ਵਧੀਆ ਵਧੀਆ ਕਰਦੇ।
ਪਰ ਸਰ ਦਾ ਵੱਡਾ ਬਹੁਤ ਆ, ਧੰਨ ਧੰਨ ਕਰਾਤੀ ਮੇਰੀ। ਜੇ ਕਿਸੇ ਨੂੰ ਸਰਵਿਸ ਚਾਹੀਦੀ ਆ ਜਾਂ ਮਿਲਣਾ ਕਰਨਾ ਤਾਂ ਸਰ ਤੋਂ ਪੁੱਛ ਲਓ। ਵਧੀਆ ਲੱਗਿਆ ਕਿ ਨਹੀਂ ਸਰ?
ਵਧੀਆ ਵਧੀਆ।
ਪੂਰਾ ਵਧੀਆ ਤਰੀਕੇ ਨਾਲ ਕਰਦੀ ਆ, ਦੱਸ ਦੋ। ਤੇ ਸਰ ਨੇ ਮੈਨੂੰ ਇਹ ਟਿਪ ਵੀ ਦਿੱਤੀ ਆ, ਮਜ਼ਾ ਆ ਗਿਆ। ਆਉਣ ਜਾਣ ਦਾ ਖਰਚਾ, ਫਲਾਈਟ ਦਾ ਸਾਰਾ ਕੁਝ। ਮੈਂ ਤਾਂ ਪਸੰਦ ਆ ਗਈ ਸਰ ਨੂੰ ਬਹੁਤ ਜ਼ਿਆਦਾ।
ਲੋਕ ਤਾਂ ਆਪਣੇ ਬੱਚਿਆਂ ਨੂੰ, ਔਰਤਾਂ ਨੂੰ ਉਹਨਾਂ ਔਰਤਾਂ ਕੋਲ ਨਹੀਂ ਜਾਣ ਦਿੰਦੇ ਜਿਹੜੀਆਂ ਗਲਤ ਹੁੰਦੀਆਂ ਏ, ਜਿਨ੍ਹਾਂ ਦਾ ਕੋਈ ਲਾਂਭਾ ਆਇਆ ਹੁੰਦਾ। ਤੁਹਾਡੇ ਸਾਹਮਣੇ ਆ ਧੰਦੇਬਾਜ਼ ਔਰਤਾਂ, ਬਦਚਲਨ ਔਰਤਾਂ ਤੁਹਾਡੇ ਬੱਚਿਆਂ ਦੀ ਸਕਰੀਨ ਤੇ ਆ। ਉਹਨਾਂ ਦੇ ਮੂੰਹੋਂ ਕਿੰਨੇ ਗੰਦੇ ਸ਼ਬਦ ਨਿਕਲਣੇ ਆ, ਉਹਨਾਂ ਦੇ ਕੰਨਾਂ ਦੇ ਵਿੱਚ ਪੈਣੇ ਆ। ਛੋਟੇ ਬੱਚੇ ਆ ਜਿਹੜੇ ਹਲੇ ਜਵਾਨ ਵੀ ਨਹੀਂ ਹੋਏ, ਜਵਾਨ ਨਹੀਂ ਹੋਈਆਂ ਕੁੜੀਆਂ ਜਿਹੜੀਆਂ ਬਾਰਾਂ, ਪੰਦਰਾਂ, ਵੀਹ ਸਾਲ, ਉਹਨਾਂ ਦੇ ਦਿਮਾਗ ਤੇ ਕੀ ਅਸਰ ਪਊਗਾ ਇਹ ਚੀਜ਼ਾਂ ਨੂੰ ਵੇਖ ਕੇ? ਬੱਚੇ ਸਾਰਾ ਦਿਨ ਫੋਨ ਦੇਖਦੇ ਰਹਿੰਦੇ ਆ। ਬਹੁਤ ਸਾਰੇ ਬੱਚਿਆਂ ਨੂੰ ਮਾਇਓਪੀਆ ਹੋ ਗਿਆ। ਮਾਇਓਪੀਆ ਮਤਲਬ ਕਿ ਦੂਰ ਦੀਆਂ ਚੀਜ਼ਾਂ ਧੁੰਦਲੀਆਂ ਦਿਖਣ ਲੱਗ ਗਈਆਂ, ਉਹਨਾਂ ਦੀਆਂ ਅੱਖਾਂ ਟੇਢੀਆਂ ਹੋ ਗਈਆਂ। ਕਈਆਂ ਦਸ ਪਰਸੈਂਟ ਬੱਚਿਆਂ ਦੀਆਂ, ਮੰਨ ਲਓ ਸੌ ਦੇ ਵਿੱਚੋਂ ਦਸ ਬੱਚਿਆਂ ਦੀਆਂ ਅੱਖਾਂ ਟੇਢੀਆਂ ਹੋ ਰਹੀਆਂ ਏ ਔਰ ਉਹਨਾਂ ਦੀ ਦੂਰ ਦੀ ਨਿਗਾਹ ਬਿਲਕੁਲ ਖਤਮ ਹੋ ਰਹੀ ਹੈ। ਔਰ ਹੈਰਾਨੀ ਦੀ ਗੱਲ ਇਹ ਆ ਕਿ ਐਨਕਾਂ ਲਾਉਣ ਦੇ ਨਾਲ ਵੀ ਇਹ ਚੀਜ਼ ਨਹੀਂ ਹਟਦੀ ਗੀ, ਉਸੇ ਤਰ੍ਹਾਂ ਹੀ ਧੁੰਦਲਾ ਦਿਖਦਾ ਰਹਿੰਦਾ ਗਾ। ਤਾਂ ਆਪਣੇ ਬੱਚਿਆਂ ਦੇ ਹੱਥਾਂ 'ਚੋਂ ਫੋਨ ਨੂੰ ਫੜ ਲਵੋ, ਜੇ ਫੋਨ ਉਹ ਚਲਾਉਣਗੇ ਤਾਂ ਉੱਤੇ ਇਹੋ ਜਿਹੀਆਂ ਬਦਚਲਨ ਔਰਤਾਂ ਆਉਣੀਆਂ, ਕਿਉਂਕਿ ਇੰਸਟਾਗ੍ਰਾਮ ਬੱਚਿਆਂ ਵਾਸਤੇ ਬਿਲਕੁਲ ਵੀ ਸੇਫ ਨਹੀਂ ਰਿਹਾ ਗਾ। ਠੀਕ ਆ, ਜਿਹੜੇ ਸਿਆਣੀ ਉਮਰ ਦੇ ਆ, ਜਿਨ੍ਹਾਂ ਨੇ ਦੁਨੀਆਂਦਾਰੀ ਦੇਖ ਲਈ ਆ, ਉਹਨਾਂ ਦੀ ਕੋਈ ਗੱਲ ਨਹੀਂ ਹੈਗੀ।
ਇੱਕ ਗੱਲ ਦੱਸਤੀ, ਜੇ ਤਾਂ ਆਵੇਂਗਾ ਭਾਈ ਕੁਛ ਖਾ ਕੇ ਨਾ ਆਈ। ਨਾ ਤੇ।
ਜਿਹੜੇ ਬਿਲਕੁਲ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਦੇ ਲਈ ਇਹ ਕੀ ਮੈਸੇਜ ਆਊਗਾ ਜਦੋਂ ਇਸ ਤਰ੍ਹਾਂ ਦੀਆਂ ਔਰਤਾਂ ਜਿਸਮ ਦੀ ਨੁਮਾਇਸ਼ ਕਰਦੀਆਂ, ਕਿਤੇ ਕਿਸੇ ਮਰਦ ਦੇ ਨਾਲ ਜਾਣਾ, ਉਹ ਤੋਂ ਪੈਸੇ ਲੈਣੇ, ਗਲਤ ਕੰਮ ਕਰਨਾ, ਸਭ ਚੀਜ਼ਾਂ ਨੂੰ ਕਿੰਨਾ ਨੋਰਮਲ ਦਿਖਾ ਰਹੀਆਂ ਹੈ ਕਿ ਜਿਵੇਂ ਬਹੁਤ ਵੱਡੀ ਕੋਈ ਉਪਲਬਧੀ ਕੀਤੀ ਹੋਵੇ। ਮੂੰਹ ਕਾਲਾ ਕਰਾਉਣ ਵਾਲਾ ਕੰਮ ਕਰਾ ਕੇ ਇਹ ਹੀਰੋਇਨ ਬਣ ਕੇ ਮੂਹਰੇ ਬੈਠ ਕੇ ਵੀਡੀਓ ਪਾਉਂਦੀਆਂ ਹੈ। ਮੈਂ ਇਹੀ ਕਹਿਣਾ ਚਾਹੂੰਗਾ, ਆਪਣੇ ਬੱਚਿਆਂ ਨੂੰ ਇਹ ਗੰਦੀ ਚੀਜ਼ ਤੋਂ ਬਚਾ ਲਓ, ਉਹਨਾਂ ਨੂੰ ਫੋਨ ਤੋਂ ਹੀ ਦੂਰ ਰੱਖ ਲਵੋ। ਬਹੁਤ ਬਹੁਤ ਗਲਤ ਕੰਟੈਂਟ ਇਸ ਔਰਤ ਵੱਲੋਂ ਹੋਰ ਵੀ ਅਪਲੋਡ ਕੀਤਾ ਗਿਆ ਜਿਹੜਾ ਮੈਂ ਦਿਖਾ ਨਹੀਂ ਸਕਦਾ ਗਾ। ਕੱਲੇ ਕੱਲੇ ਆਪਦੇ ਫੰਕਸ਼ਨ ਇਹਨਾਂ ਨੇ ਸ਼ੋਅ ਕੀਤੇ ਹੋਏ ਆ ਕਿ ਮੈਂ ਪੈਸਿਆਂ ਤੇ ਆ ਕੇ ਕੀ ਕਰਦੀ ਆ। ਇੱਕ ਉਹ ਲੁਧਿਆਣੇ ਵਾਲੀ ਹੋ ਗਈ ਚਵਲ, ਕੀ ਨਾਂ ਉਹਦਾ, ਕਮਲ ਕੌਰ ਕੇ ਕੀ ਨਾਂ, ਗਲਤ ਪੰਜਾਬੀ ਨਾਂ ਰੱਖ ਕੇ, ਯੂਪੀ ਦੀ ਪੈਦਾਇਸ਼ ਹੋ ਕੇ ਪੰਜਾਬੀ ਨਾਂ ਰੱਖ ਕੇ ਪੰਜਾਬੀ ਬੋਲ ਕੇ ਇੰਨਾ ਗੰਦ ਘੋਲਿਆ ਉਹਨੇ। ਇਸ ਤਰ੍ਹਾਂ ਦੀਆਂ ਔਰਤਾਂ ਦੀ ਵਜ੍ਹਾ ਦੇ ਕਰਕੇ ਜਿਹੜੇ ਹੋਰ ਬੱਚੇ ਆ ਜਿਨ੍ਹਾਂ ਨੂੰ ਕੁਛ ਨਹੀਂ ਪਤਾ, ਉਹਨਾਂ ਤੱਕ ਵੀ ਗਲਤ ਮੈਸੇਜ ਜਾਂਦੇ ਆ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.